ਆਲਮੋਸਟ ਤਿੰਨ ਸਾਲ ਹੋ ਚੁੱਕੇ ਨੇ, ਦੋ ਸਾਲ ਤੁਹਾਡੇ ਕੋਲ ਬਾਕੀ ਨੇ। ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਤੁਹਾਨੂੰ ਲੱਗਦਾ ਕਿ ਸੱਠ ਪਰਸੈਂਟ ਤਿੰਨ ਸਾਲਾਂ 'ਚ ਪੂਰੇ ਹੋ ਗਏ? ਕਿਉਂਕਿ ਮੈਂ ਉਹਨੂੰ ਡਿਵਾਈਡ ਕਰ ਰਿਹਾ ਕਿ ਪੰਜ ਸਾਲ ਤੁਹਾਨੂੰ ਮਿਲੇ, ਤਿੰਨ ਸਾਲ ਨਿਕਲ ਗਏ, ਯਾਨੀ ਸੱਠ ਪਰਸੈਂਟ ਆਲਮੋਸਟ ਤੁਹਾਡਾ ਸਮਾਂ ਨਿਕਲ ਚੁੱਕਿਆ।
ਤੁਸੀਂ ਪੰਜ ਸਾਲ ਦੇ ਲਈ ਅਸੀਂ ਪੰਜ ਵਾਅਦੇ ਕੀਤੇ ਸੀਗੇ। ਨੰਬਰ ਇੱਕ, ਹੈਲਥ ਔਰ ਐਜੂਕੇਸ਼ਨ ਦਾ ਵਾਅਦਾ ਕੀਤਾ ਸੀਗਾ। ਨੰਬਰ ਦੋ, ਤਿੰਨ, ਜਿਹੜੇ ਸਾਡੇ ਜਵਾਨ ਸ਼ਹੀਦ ਹੁੰਦੇ ਉਹਨਾਂ ਨੂੰ ਇੱਕ ਕਰੋੜ ਦਾ ਵਾਅਦਾ ਕੀਤਾ ਸੀਗਾ। ਨੰਬਰ ਚਾਰ, ਅਸੀਂ ਤਿੰਨ ਸੌ ਯੂਨਿਟ ਹਰ ਘਰ ਨੂੰ ਬਿਜਲੀ ਦੇਣ ਦਾ ਵਾਅਦਾ ਕੀਤਾ ਸੀਗਾ। ਨੰਬਰ ਪੰਜ, ਅਸੀਂ ਸਾਡੀਆਂ ਮਾਵਾਂ ਭੈਣਾਂ ਨੂੰ, ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀਗਾ। ਜਿਹੜੇ ਪਹਿਲੇ ਚਾਰੇ ਵਾਅਦੇ ਨੇ, ਉਹ ਸਰਕਾਰ ਬਣਨ ਦੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਦੇ ਉੱਪਰ ਕੰਮ ਸ਼ੁਰੂ ਹੋ ਚੁੱਕਿਆ ਸੀਗਾ। ਅੱਜ ਨੌ ਸੌ ਦੇ ਕਰੀਬ ਮੁਹੱਲਾ ਕਲੀਨਿਕਾਂ ਕੰਮ ਕਰ ਰਹੀਆਂ ਨੇ। ਅੱਜ ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਕਰੋੜ ਰੁਪਇਆ ਅਸੀਂ ਜਵਾਨਾਂ ਨੂੰ ਦੇ ਰਹੇ ਹਾਂ, ਨੱਬੇ ਪਰਸੈਂਟ ਪਰਿਵਾਰਾਂ ਨੂੰ ਫ੍ਰੀ ਬਿਜਲੀ ਦੇ ਰਹੇ ਹਾਂ। ਅੱਸੀ ਪਰਸੈਂਟ ਕੰਮ ਅਸੀਂ ਪਹਿਲੇ ਤਿੰਨ ਮਹੀਨੇ 'ਚ ਪੂਰਾ ਕਰਤਾ ਸੀਗਾ। ਹੁਣ ਜਿਹੜੇ ਵਾਅਦੇ ਨਹੀਂ ਕੀਤੇ ਸੀਗੇ, ਨਹੀਂ ਕਿਹਾ ਸੀਗਾ, ਨਾ ਕਿਸੇ ਨੇ ਮੰਗੇ ਸੀਗੇ, ਉਹ ਨਾ ਸਾਡੇ ਤੋਂ ਕਿਸੇ ਨੇ ਸੜਕ ਸੁਰੱਖਿਆ ਫੋਰਸ ਮੰਗੀ ਸੀ, ਦਿੱਤੀ ਹੈ। ਨਾ ਕਿਸੇ ਨੇ ਕਿਹਾ ਸੀਗਾ ਕਿ ਜੀ ਟੇਲ ਐਂਡ ਤੱਕ ਕਿਸਾਨਾਂ ਦੇ ਪਾਣੀ ਪਹੁੰਚਾ ਦਿਓ, ਉਹ ਪਹੁੰਚਾਤਾ। ਨਾ ਕਿਸੇ ਨੇ ਇਹ ਕਿਹਾ ਸੀਗਾ ਕਿ ਜੀ ਝੋਨੇ ਵਾਸਤੇ ਦਿਨੇ ਬਿਜਲੀ ਦੇ ਦਿਓ, ਉਹ ਪਹੁੰਚਾਤੀ। ਨਾ ਕਿਸੇ ਨੇ ਟੋਲ ਪਲਾਜ਼ੇ ਖਤਮ ਕਰਨ ਨੂੰ ਕਿਹਾ ਸੀਗਾ, ਨਾ ਮੰਗਿਆ ਸੀਗਾ, ਉਹ ਖਤਮ ਕਰ ਦਿੱਤੇ। ਨਾ ਕਿਸੇ ਨੇ ਇਹ ਕਿਹਾ ਸੀਗਾ ਜੀ ਨੌਕਰੀਆਂ ਪਹਿਲੇ ਦਿਨ ਤੋਂ ਦੇਣੀਆਂ ਸ਼ੁਰੂ ਕਰ ਦਿਓ, ਤਿੰਨ ਸਾਲਾਂ 'ਚ ਬਵੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸੇ, ਬਿਨਾਂ ਸਿਫਾਰਸ਼ ਦੇਤੀਆਂ। ਸੋ ਇਹ ਤਾਂ ਛੋਟੇ ਜਿਹੇ ਉਹ ਥੋੜੇ ਜਿਹੇ ਕੰਮ ਨੇ ਜਿਨ੍ਹਾਂ ਨੂੰ ਅਸੀਂ ਪੰਜ ਤੁਸੀਂ ਗਿਣਾਏ ਸੀ, ਪੰਜ ਮੈਂ ਗਿਣਾ ਤੇ ਅੱਸੀ ਉਹ ਹੋ ਗਿਆ, ਤੇ ਪੰਜਾਂ ਦਾ ਜੇ ਵੀਹ ਵੀਹ ਪਰਸੈਂਟ ਲਾਉਂਦੇ ਹੋ, ਇੱਕ ਸੌ ਅੱਸੀ ਪਰਸੈਂਟ ਕੰਮ ਤਾਂ ਕਰੀ ਬੈਠੇ।